ਪਾ ਦੇ ਨਜ਼ਰ ਸਵੱਲੀ ਮੇਰਾ ਵਾਲਿਆ, ਤੇਰੇ ਦਰ ਦਾ ਹੈ ਆਸਰਾ ਟਿਕਾ ਲਿਆ।
ਅਸੀਂ ਵੇਖ ਲਿਆ ਸਾਰਾ ਜੱਗ ਛਾਣ ਕੇ, ਤਾਹੀ ਮੱਲਿਆ ਦੁਆਰਾ ਤੇਰਾ ਆਣ ਕੇ।
ਪਾ ਦੇ ਨਜ਼ਰ ਸਵੱਲੀ ਮੇਰਾ ਵਾਲਿਆ, ਤੇਰੇ ਦਰ ਦਾ ਹੈ ਆਸਰਾ ਟਿਕਾ ਲਿਆ।
ਅਸੀਂ ਵੇਖ ਲਿਆ ਸਾਰਾ ਜੱਗ ਛਾਣ ਕੇ, ਤਾਹੀ ਮੱਲਿਆ ਦੁਆਰਾ ਤੇਰਾ ਆਣ ਕੇ।
ਅਸੀਂ ਕਾਲ ਯੁਗ ਜੀਵ ਨਾਮ ਆਪਣਾ ਤੂੰ ਆਪ ਹੀ ਜਪਾ ਲੈ ਦਾਤਿਆ।
ਤੇਰੇ ਆ ਗਏ ਕਰੀਬ, ਤੇਰੇ ਦਰ ਤੇ ਸਵਾਲੀ ਖੜੇ ਆਣ ਕੇ, ਤੂੰ ਚਰਨੀ ਲਗਾ ਲੈ ਦਾਤਿਆ। ਤੇਰੇ ਦਰ ਤੇ ਸਵਾਲੀ ਖੜੇ ਆਣ ਕੇ, ਤੂੰ ਚਰਨੀ ਲਗਾ ਲੈ
ਦਾਤਿਆ। ਇੱਕੋ ਤੱਕਿਆ ਦਤਾਰ ਤੇਰਾ ਆਸਰਾ ਜੀ, ਹੋਰ ਸਭੇ ਢਾਈਆਂ ਢੇਰੀਆਂ।
ਤਾਜ ਰੱਖਿਓ ਭਿਖਾਰੀਆਂ ਦੇ ਸਿਰ ਤੇ ਜੀ, ਇਹੋ ਵਡਿਆਈਆਂ ਤੇਰੀਆਂ।
ਇੱਕੋ ਤੱਕਿਆ ਦਤਾਰ ਤੇਰਾ ਆਸਰਾ ਜੀ, ਹੋਰ ਸਭੇ ਢਾਈਆਂ ਢੇਰੀਆਂ।
ਤਾਜ ਰੱਖਿਓ ਭਿਖਾਰੀਆਂ ਦੇ ਸਿਰ ਤੇ ਜੀ, ਇਹੋ ਵਡਿਆਈਆਂ ਤੇਰੀਆਂ।
ਮਾਰੋ ਰੇਖ ਵਿੱਚ ਮੇਖ,
ਮੇਟ ਦਿਓ ਮੰਦੇ ਲੇਖ,
ਸਾਡੀ ਜੀਭਾਂ ਕੋਲ ਜਸ ਕਰਵਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ, ਤੂੰ ਚਰਨੀ ਲਗਾ ਲੈ ਦਾਤਿਆ। ਤੇਰੇ ਦਰ ਤੇ ਸਵਾਲੀ ਖੜੇ ਆਣ ਕੇ, ਤੂੰ ਚਰਨੀ ਲਗਾ ਲੈ ਦਾਤਿਆ।
ਸਾਡੀ ਰਸਨਾ ਦੇ ਉੱਤੇ ਵਸ ਜਾਵੋ ਜੀ, ਜਸ ਤੇਰਾ ਗਾਉਣ ਲੱਗੇ ਹਾਂ। ਸਾਡੀ ਰਸਨਾ ਦੇ ਉੱਤੇ ਵਸ ਜਾਵੋ ਜੀ, ਜਸ ਤੇਰਾ ਗਾਉਣ ਲੱਗੇ ਹਾਂ।
ਅੰਗ ਸੰਗ ਰਹੀ ਸੇਵਕਾਂ ਦੇ ਦਾਤਿਆ ਜੀ, ਨਾਮ ਨੂੰ ਧਿਆਉਣ ਲੱਗੇ ਹਾਂ।
ਸਾਡੀ ਰਸਨਾ ਦੇ ਉੱਤੇ ਵਸ ਜਾਵੋ ਜੀ, ਜਸ ਤੇਰਾ ਗਾਉਣ ਲੱਗੇ ਹਾਂ।
ਅੰਗ ਸੰਗ ਰਹੀ ਸੇਵਕਾਂ ਦੇ ਦਾਤਿਆ ਜੀ, ਨਾਮ ਨੂੰ ਧਿਆਉਣ ਲੱਗੇ ਹਾਂ।
ਕਰੋ ਕਿਰਪਾ ਦਾਤਾਰ,
ਹੋਈਏ ਭਵ ਜਲੋਂ ਪਾਰ,
ਸਾਨੂੰ ਭੁੱਲਿਆਂ ਨੂੰ ਤੇਰਾ ਹੈ ਪਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ। ਜਿਨ੍ਹਾਂ ਜਿਨ੍ਹਾਂ ਨੇ ਤਕਾਇਆ ਤੇਰਾ ਆਸਰਾ, ਤੂੰ ਕਾਜ ਤਿੰਨਾਂ ਦੇ ਸਵਾਰ ਦੇ।
ਲਾਜ ਸੇਵਕਾਂ ਦੀ ਜੁਗੋ ਜੁਗ ਰੱਖਦਾ ਤੇ ਭਵ ਜਲੋਂ ਬੇੜੇ ਤਾਰਦਾ।
ਜਿਨ੍ਹਾਂ ਜਿਨ੍ਹਾਂ ਨੇ ਤਕਾਇਆ ਤੇਰਾ ਆਸਰਾ, ਤੂੰ ਕਾਜ ਤਿੰਨਾਂ ਦੇ ਸਵਾਰ ਦੇ।
ਲਾਜ ਸੇਵਕਾਂ ਦੀ ਜੁਗੋ ਜੁਗ ਰੱਖਦਾ ਤੇ ਭਵ ਜਲੋਂ ਬੇੜੇ ਤਾਰਦਾ।
ਸਾਨੂੰ ਦੇਵੋ ਨਿਤਨੇਮ,
ਨਾਲੇ ਬਾਣੀ ਦਾ ਪ੍ਰੇਮ,
ਸਾਡਾ ਹੋ ਜਾ ਸਾਨੂੰ ਆਪਣੇ ਬਣਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ।
ਇੱਕ ਪਲ ਵੀ ਨਾ ਨਾਮ ਤੇਰਾ ਵਿਸਰੇ ਜੀ, ਬਾਣੀ ਦਾ ਗਿਆਤ ਬਖਸ਼ੋ।
ਦੁੱਖ ਕੱਟ ਕੇ ਤੇ ਸੁੱਖ ਝੋਲੀ ਪਾ ਦਿਓ ਜੀ, ਬੰਦਗੀ ਦੀ ਦਾਤ ਬਖਸ਼ੋ।
ਇੱਕ ਪਲ ਵੀ ਨਾ ਨਾਮ ਤੇਰਾ ਵਿਸਰੇ ਜੀ, ਬਾਣੀ ਦਾ ਗਿਆਤ ਬਖਸ਼ੋ।
ਦੁੱਖ ਕੱਟ ਕੇ ਤੇ ਸੁੱਖ ਝੋਲੀ ਪਾ ਦਿਓ ਜੀ, ਖੁਸ਼ੀਆਂ ਦੀ ਦਾਤ ਬਖਸ਼ੋ।
ਨੂਰਪੁਰੀ ਦੀ ਉਮੰਗ
ਦੇਵੋ ਸੱਚਾ ਸਤਸੰਗ,
ਲਾਜ ਹੱਥ ਦੇ ਕੇ ਸਵਜ ਬਚਾ ਲੈ ਦਾਤਿਆ।
ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ। ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ। ਤੇਰੇ ਦਰ ਤੇ ਸਵਾਲੀ ਖੜੇ ਆਣ ਕੇ ਤੂੰ ਚਰਨੀ ਲਗਾ ਲੈ ਦਾਤਿਆ।
ਪਾਵ ਸੁਹਾਵੇ ਜਾਂ ਤਉ ਧਿਰ ਜੁਲਦੇ, ਸੀਸ ਸੁਹਾਵਾ ਚਰਨੀ, ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਿਆ ਤਉ ਸ਼ਰਨੀ। ਪਰਮ ਪੂਜਯ ਪਾਕ ਹਜ਼ੂਰ ਅਨਵਰ ਵਾਲੀ ਕੁਲ ਆਲਮ, ਪਤਿਤ ਪਾਵਨ ਕਿਰਪਾ ਨਿਧਾਨ ਸਾਹਿਬ ਸੁਹਾਵਾ ਸਰਵਰੇ ਕਾਇਨਾਤ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ ਸਰਬ ਕਲਾ ਭਰਪੂਰ ਤਖਤ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਚਰਨਾਂ 'ਚ ਸੰਗਤ ਰੂਪ ਵਿੱਚ ਸਜ ਬੈਠੇ ਸਤਸੰਗੀ ਜਨੋ, ਸਮਾਂ ਮਿਲਿਆ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਖਲੋ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਨਾਲ ਕੁਝ ਕੁ ਸਮੇਂ ਵਾਸਤੇ ਗੁਰੂ ਇਤਿਹਾਸ ਅਤੇ ਗੁਰਮਤਿ ਵਿਚਾਰਾਂ ਕਹਿਣੀਆਂ ਸ਼ੁਰੂ ਕਰਾਂ। ਪੇਸ਼ ਦਰ ਇਸ ਤੋਂ ਕਿ ਮੈਂ ਆਪਣੇ ਵਿਚਾਰਾਂ ਦਾ ਆਗਾਜ਼ ਕਰਾਂ, ਪਹਿਲਾਂ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਗਜਾ ਲਈਏ। ਫਤਿਹ ਗਜਾਉਂਦਿਆਂ ਅਸੀਂ ਦੋ ਵਾਰ ਵਾਹਿਗੁਰੂ ਸ਼ਬਦ ਆਖਾਂਗੇ। ਦਰਅਸਲ ਸਾਡੇ ਮਨੁੱਖਾ ਜੀਵਨ ਦਾ ਮਕਸਦ ਵਾਹਿਗੁਰੂ ਸ਼ਬਦ ਨਾਲ ਜੁੜਨਾ ਹੈ। ਵਾਹਿਗੁਰੂ ਸ਼ਬਦ ਆਖਿਆ ਸਾਡਾ ਮੁਖ ਪਵਿੱਤਰ ਹੁੰਦਾ ਹੈ। ਵਾਹਿਗੁਰੂ ਸ਼ਬਦ ਆਖਿਆ ਸਾਡੇ ਸਵਾਸ ਲੇਖੇ ਵਿੱਚ ਲੱਗਦੇ ਨੇ। ਕਈ ਵਾਰ ਅਸੀਂ ਫਤਿਹ ਗਜਾਉਂਦੇ ਕੇਵਲ ਇਹੀ ਆਖਦੇ ਹਾਂ ਵੀ ਫਤਿਹ ਗਜਾਉਂਦੇ ਸਾਡੀ ਹਾਜ਼ਰੀ ਲੱਗਦੀ ਗੁਰੂ ਕੇ ਪਾਵਨ ਚਰਨਾਂ 'ਚ। ਕਈ ਆਖਦੇ ਨੇ ਵੀ ਆਓ ਫਤਿਹ ਦਾ ਜੈਕਾਰਾ ਗਜਾਈਏ, ਕੁਝ ਕਹਿੰਦੇ ਨੇ ਫਤਿਹ ਦਾ ਨਾਰਾ ਬੁਲੰਦ ਕਰੀਏ। ਪਿਆਰਿਓ, ਫਤਿਹ ਕੇਵਲ ਨਾਰਾ ਜਾਂ ਜੈਕਾਰਾ ਨਹੀਂ, ਫਤਿਹ ਸਿਮਰਨ ਹੈ, ਕਿਉਂਕਿ ਫਤਿਹ ਗਜਾਉਂਦਿਆਂ ਅਸੀਂ ਦੋ ਵਾਰ ਵਾਹਿਗੁਰੂ ਸ਼ਬਦ ਆਖਦੇ ਹਾਂ। ਆਓ ਫਤਿਹ ਦੁਆਰਾ ਦੋ ਵਾਰ ਵਾਹਿਗੁਰੂ ਸ਼ਬਦ ਜਪੀਏ, ਫਤਿਹ ਦੁਆਰਾ ਦੋ ਵਾਰ ਵਾਹਿਗੁਰੂ ਸ਼ਬਦ ਦਾ ਸਿਮਰਨ ਕਰੀਏ, ਵਾਹਿਗੁਰੂ ਸ਼ਬਦ ਆਖ ਕੇ ਆਪਣਾ ਮੁਖ ਪਵਿੱਤਰ ਕਰੀਏ। ਇੱਕ ਕਵੀ ਕਹਿੰਦਾ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਜਿਹੜਾ ਫਤਿਹ ਤੋਂ ਕਰੇ ਸੰਕੋਚ ਮਾਸਾ, ਫਿਰ ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗਤ ਦਾ ਮਨ ਨੂੰ ਰੰਗ ਚੜ੍ਹਦਾ, ਨਾਲ ਸੰਗਤਾਂ ਦੇ ਫਤਿਹ ਪਾਈ ਦੀ ਏ। ਜਦੋਂ ਲੋਹਗੜ੍ਹੀ ਸੰਗਤਾਂ ਵਿੱਚ ਆਈਏ, ਉਦੋਂ ਗੱਜ ਕੇ ਫਤਿਹ ਬੁਲਾਈ ਦੀ ਏ। ਕਰਿਓ ਕਿਰਪਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਆਪਣਾ ਮਸਤਕ ਝੁਕਾਓ, ਸ਼ਰਧਾ ਭਾਵਨਾ ਅਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦਾ, ਇਸ ਪਾਵਨ ਅਸਥਾਨ ਤੇ ਮੈਂ ਬਾਈ ਸਾਲ ਬਾਅਦ ਹਾਜ਼ਰੀ ਭਰ ਰਿਹਾ। ਬਾਈ ਸਾਲ। ਸੰਨ ਦੋ ਹਜ਼ਾਰ ਦੋ ਵਿੱਚ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ ਸਾਹਿਬ ਪੰਥ ਦੇ ਮਹਾਨ ਵਿਦਵਾਨ ਨੇ, ਮੇਰੇ ਉਸਤਾਦ ਜੀ ਨੇ, ਮੈਂ ਉਹਨਾਂ ਦੇ ਜਥੇ ਨਾਲ ਅੱਜ ਤੋਂ ਬਾਈ ਸਾਲ ਪਹਿਲਾਂ ਆਇਆ। ਇਸ ਅਸਥਾਨ ਤੇ ਲੰਮਾ ਸਮਾਂ ਗੁਰੂ ਇਤਿਹਾਸ ਦੁਆਰਾ ਸੇਵਾ ਕੀਤੀ। ਅੱਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਮੈਂ ਆਪਣਾ ਜਥਾ ਲੈ ਕੇ ਪਹਿਲੀ ਵਾਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਖਲੋ ਕੇ ਆਪ ਰੱਬ ਵਰਗੀਆਂ ਸੰਗਤਾਂ ਨੂੰ ਮੁਖਾਤਬ ਹੋ ਰਿਹਾ। ਆਸੀਸ ਬਖਸ਼ਿਸ਼ ਕਰਿਓ, ਗੁਰੂ ਇਤਿਹਾਸ ਦਾ ਕੋਈ ਪੰਨਾ ਕਹਿਣ ਦੇ ਸਮਰੱਥ ਹੋ ਸਕੀਏ। ਜਦੋਂ ਮੈਂ ਬਾਹਰ ਨਜ਼ਰ ਮਾਰਦਾ, ਗੁਰਦੁਆਰਾ ਬਾਬੇ ਕੇ ਅਸਥਾਨ ਤੋਂ ਚੱਲ ਕੇ ਸ਼ਾਨਦਾਰ ਨਗਰ ਕੀਰਤਨ ਇਸ ਅਸਥਾਨ ਤੇ ਪਹੁੰਚਿਆ। ਇਹ ਨਗਰ ਕੀਰਤਨ ਹੈ ਜਿਹੜਾ, ਇਹ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਹੈ, ਜਿਹਨੂੰ ਅਸੀਂ ਵਿਸਾਖੀ ਆਖਦੇ ਹਾਂ। ਤੇ ਵਿਸਾਖੀ ਦਾ ਉਹ ਦਿਹਾੜਾ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੌਮ ਦੀ ਸਿਰਜਣਾ ਕੀਤੀ, ਪਹਿਲਾਂ ਪੰਜਾਂ ਦੇ ਸਿਰ ਲਏ ਤੇ ਬਾਅਦ ਵਿੱਚ ਪੰਜਾਂ ਨੂੰ ਸੁਰਜੀਤ ਕੀਤਾ, ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਸ਼ ਕਰਕੇ ਬਾਣੀ ਵੀ ਬਦਲ ਦਿੱਤੀ, ਬਾਣਾ ਵੀ ਬਦਲ ਦਿੱਤਾ, ਕਹਿਣੀ ਰਹਿਣੀ ਸਹਿਣੀ ਸਭ ਕੁਝ ਸੱਚੇ ਪਾਤਸ਼ਾਹ ਨੇ ਤਬਦੀਲ ਕਰ ਦਿੱਤਾ ਹੈ। ਹੁਣ ਸਵਾਲ ਇਹ ਹੈ, ਕਿਉਂਕਿ ਹਰ ਗੱਲ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਦੀ ਸਿਰਜਣਾ ਕਿਉਂ ਕੀਤੀ? ਇਸ ਤੋਂ ਪਹਿਲਾਂ ਨੌ ਪਾਤਸ਼ਾਹ ਹੋਏ ਨੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਉਂ ਸਿਰਜਣਾ ਕੀਤੀ? ਇਹਦੇ ਪਿਛੋਕੜ ਵਿੱਚ ਇਹਦੇ ਕਾਰਨ ਕੀ ਨੇ, ਮੈਂ ਬਿਆਨ ਕਰਨ ਲੱਗਾ, ਤਵੱਜੋ ਨਾਲ ਸੁਣਿਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਰਬਲਾ, ਉਹਨਾਂ ਦੀ ਉਮਰ ਪੌਣੇ ਨੌ ਸਾਲ ਦੀ ਹੈ।
ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਕਸ਼ਮੀਰ ਤੋਂ ਚੱਲ ਕੇ ਕੁਝ ਦੁਖਿਆਰੇ ਲੋਕ ਆਉਂਦੇ ਨੇ। ਉਹਨਾਂ ਦੀਆਂ ਅੱਖਾਂ ਵਿੱਚ ਅਥਰੂ ਨੇ, ਹਟਕੌਰੇ ਲੈਂਦੇ ਨੇ, ਚਿਹਰੇ ਤੇ ਉਦਾਸੀ, ਚਿਹਰੇ ਤੇ ਗਮਗੀਨਤਾ ਦੇ ਨਿਸ਼ਾਨ ਨੇ। ਉਹਨਾਂ ਦੇ ਸਿਰਾਂ ਤੇ ਚਿੱਟੇ ਦਸਤਾਰੇ ਸਜੇ ਹੋਏ ਨੇ, ਚਿਹਰਿਆਂ ਤੇ ਚਿੱਟੇ ਦਾੜੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਬੇਨਤੀ ਕੀ ਕਰਦੇ ਨੇ? ਆਖਣ ਲੱਗੇ, ਸੱਚੇ ਪਾਤਸ਼ਾਹ ਸਾਡਾ ਧਰਮ ਬਚਾਓ। ਉਹਨਾਂ ਨੇ ਨਹੀਂ ਆਖਿਆ ਵੀ ਸਾਡਾ ਘਰ ਘਾਟ ਬਰਬਾਦ ਹੋ ਰਿਹਾ, ਸਾਡਾ ਘਰ ਘਾਟ ਬਚਾਓ। ਉਹਨਾਂ ਨੇ ਨਹੀਂ ਕਿਹਾ ਸੱਚੇ ਪਾਤਸ਼ਾਹ ਸਾਡੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ, ਉਹ ਬਚਾਓ। ਉਹਨਾਂ ਨੇ ਨਹੀਂ ਆਖਿਆ ਸਾਡੇ ਪਰਿਵਾਰ ਦੇ ਜੀ ਮਾਰੇ ਜਾ ਰਹੇ ਨੇ, ਪਰਿਵਾਰ ਦੇ ਜੀਆਂ ਨੂੰ ਬਚਾਓ। ਤੇ ਕਹਿੰਦੇ ਨੇ ਸੱਚੇ ਪਾਤਸ਼ਾਹ ਸਾਡਾ ਧਰਮ ਬਚਾਓ। ਹੁਣ ਧਰਮ ਬਚਾਉਣ ਦੀ ਗੱਲ ਕੇਵਲ ਧਰਮੀ ਮਨੁੱਖ ਕਰੇਗਾ। ਧਰਮੀ ਮਨੁੱਖ ਦੇ ਮਨ ਦੀ ਅਵਸਥਾ ਇਹ ਹੁੰਦੀ ਏ ਵੀ ਜਾਨ ਜਾਂਦੀ ਏ ਤੇ ਚਲੀ ਜਾਵੇ, ਮੇਰਾ ਧਰਮ ਬਰਕਰਾਰ ਰਹਿਣਾ ਚਾਹੀਦਾ ਹੈ। ਧਰਮੀ ਮਨੁੱਖਾਂ ਦਾ ਇਤਿਹਾਸ ਕਹਿੰਦਾ ਵੀ ਧਰਮੀ ਬੰਦੇ ਤੇ ਜਦੋਂ ਤੁਸੀਂ ਸਵਾਲ ਕਰੋਗੇ ਵੀ ਤੂੰ ਆਪਣੇ ਧਰਮ ਨੂੰ ਪਿਆਰ ਕਰਦਾ ਹੈ ਜਾਂ ਆਪਣੀ ਜਾਨ ਨੂੰ ਪਿਆਰ ਕਰਦਾ ਹੈ, ਹਿਰਦੇ ਵਿੱਚ ਧਰਮ ਹੋਵੇ, ਉਹ ਬੰਦਾ ਆਖੇਗਾ ਜਾਨ ਦਾ ਕੀ ਏ, ਇਹ ਅੱਜ ਨਹੀਂ ਤੇ ਕੱਲ ਚਲੀ ਜਾਏਗੀ, ਮੇਰਾ ਧਰਮ ਬਚਣਾ ਚਾਹੀਦਾ ਹੈ। ਉਹ ਲੋਕ ਸਨ ਜਿਹੜੇ ਧਰਮੀ ਸਨ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਬਿਨੈ ਕਰਦੇ ਨੇ, ਜੋਦੜੀ ਕਰਦੇ ਨੇ, ਪਾਤਸ਼ਾਹ ਸਾਡੇ ਧਰਮ ਦੀ ਰਾਖੀ ਕਰੋ। ਨੌ ਪੌਣੇ ਨੌ ਸਾਲ ਦੀ ਉਮਰ ਵਿੱਚ ਗੋਬਿੰਦ ਰਾਏ ਜੀ ਪਾਤਸ਼ਾਹ ਦੀ ਗੋਦੀ ਵਿੱਚ ਆ ਬੈਠੇ। ਜਦੋਂ ਸਾਹਮਣੇ ਖਲੋਤੇ ਉਹ ਦੁਖਿਆਰੇ ਬ੍ਰਾਹਮਣ, ਦੁਖਿਆਰੇ ਪੰਡਤ ਵੇਖੇ ਜਿਨ੍ਹਾਂ ਦੀਆਂ ਅੱਖਾਂ ਵਿੱਚੋਂ ਅਥਰੂ ਕਿਰਦੇ ਨੇ। ਗੋਬਿੰਦ ਰਾਏ ਜੀ ਨੇ ਸਵਾਲ ਕੀਤਾ, ਪਿਤਾ ਜੀ ਇਹ ਕੌਣ ਨੇ? ਚਿੱਟੀਆਂ ਦਾੜੀਆਂ ਨੇ, ਚਿੱਟੇ ਦਸਤਾਰੇ ਨੇ, ਇਹ ਰੋਂਦੇ ਕਿਉਂ ਨੇ? ਕਿਉਂ ਸਿਸਕੀਆਂ ਲੈਂਦੇ ਨੇ? ਕਿਉਂ ਹਟਕੋਰੇ ਲੈਂਦੇ ਨੇ? ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਬੇਟਾ ਤੁਮੇਂ ਇਸ ਬਾਤ ਸੇ ਕਿਆ ਵਾਸਤਾ, ਜਾਓ ਖੇਲੋ। ਗੌਰ ਨਾਲ ਸੁਣਿਓ। ਜਦੋਂ ਗੋਬਿੰਦ ਰਾਏ ਜੀ ਨੇ ਆਖਿਆ ਨਾ ਵੀ ਕੌਣ ਨੇ ਦੁਖਿਆਰੇ ਲੋਕ, ਇਹਨਾਂ ਦੇ ਚਿਹਰੇ ਤੇ ਉਦਾਸੀ ਕਿਉਂ ਹੈ? ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਸਾਹਿਬਜ਼ਾਦੇ, ਆਪਣੇ ਲਾਲ ਨੂੰ ਕਹਿੰਦੇ ਨੇ, ਬੇਟਾ ਤੁਮੇਂ ਇਸ ਬਾਤ ਸੇ ਕਿਆ ਵਾਸਤਾ, ਜਾਓ ਖੇਲੋ, ਬੱਚੇ ਹੋ ਅਭੀ ਬਿਖੜਾ ਹੈ ਇਹ ਰਾਸਤਾ, ਜਾਓ ਖੇਲੋ, ਮਾਸੂਮ ਜਾਨ ਨਹੀਂ ਸਕਤੇ ਇਹ ਮਰਦੇ ਬਿਆਨੀ, ਮੁਸ਼ਕਲ ਹੈ ਬੇਟਾ ਸਮਝਣੀ ਜੇ ਚਰਚਾ ਬਾਨੀ। ਪਾਤਸ਼ਾਹ ਦੇ ਮੋਢੇ ਵਿੱਚ ਛੋਟਾ ਜਿਹਾ ਤੀਰਾਂ ਦਾ ਪੱਥਾ ਸੀ। ਗੋਬਿੰਦ ਰਾਏ ਜੀ ਦੀ ਗੱਲ ਕਰਦਾ। ਮੋਢੇ ਵਿੱਚ ਛੋਟੀ ਜਿਹੀ ਕਮਾਨ ਪਾਈ ਹੋਈ ਸੀ। ਉੱਠੇ ਗੁਰਦੇਵ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗੋਦੀ ਵਿੱਚੋਂ ਪੱਥੇ ਵਿੱਚੋਂ ਚੁਣਵਾ ਜਿਹਾ ਛੋਟਾ ਜਿਹਾ ਤੀਰ ਕੱਢਿਆ, ਚਾੜ ਕੇ ਕਮਾਨ ਦੇ ਗੋਸ਼ੇ ਤੀਰ ਖਿੱਚੀ ਤੰਦੀ ਕੰਨਾਂ ਤੀਕ। ਆਖਣ ਲੱਗੇ, ਪਿਤਾ ਜੀ मासूम नहीं मैं, मैं मर्दे जवान हूं। ये देख मेरे तीर, मैं माहिर कमान हूं। इस तख्तो ताज राज को आजाद करांगा, उजड़ रहा जो हिंदू धर्म का बाग है इसको आबाद करांगा। ਪਿਤਾ ਜੀ, ਜੇ ਲੋਕ ਕਹਿੰਦੇ ਨੇ ਸਾਡੇ ਧਰਮ ਨੂੰ ਖਤਰਾ ਹੈ, ਇਹਨਾਂ ਦੇ ਧਰਮ ਨੂੰ ਬਚਾਓ, ਇਹਨਾਂ ਦੇ ਧਰਮ ਦੀ ਰਾਖੀ ਕਰੋ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਬੇਟਾ ਗੱਲ ਸੌਖੀ ਨਹੀਂ, ਇਹਨਾਂ ਦੇ ਧਰਮ ਦੀ ਰਾਖੀ ਕਿਸੇ ਦਾ ਸਿਰ ਮੰਗਦੀ ਹੈ। ਪਿਤਾ ਜੀ ਤੁਸੀਂ ਵਾਰੋ ਸੀਸ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਮੇਰੀ ਕੁਰਬਾਨੀ ਤੋਂ ਬਾਅਦ ਤੇਰੀ ਮਾਂ ਗੁਜਰੀ ਵਿਧਵਾ ਹੋ ਜਾਏਗੀ। ਆਖਣ ਲੱਗੇ, ਪਿਤਾ ਜੀ ਜੇ ਮੇਰੀ ਇੱਕ ਮਾਂ ਦੇ ਵਿਧਵਾ ਹੋਇਆਂ ਸੈਂਕੜੇ ਮਾਵਾਂ ਦੇ, ਲੱਖਾਂ ਮਾਵਾਂ ਦੇ ਸੁਹਾਗ ਬਚਦੇ ਨੇ ਤੇ ਕੁਰਬਾਨੀ ਦਿਓ। ਬੇਟਾ ਮੇਰੀ ਸ਼ਹਾਦਤ ਤੋਂ ਬਾਅਦ ਤੂੰ ਯਤੀਮ ਹੋ ਜਾਏਗਾ। ਤੇ ਗੋਬਿੰਦ ਰਾਏ ਜੀ ਨੇ ਆਖਿਆ, ਪਿਤਾ ਜੀ ਜੇ ਲੱਖਾਂ ਬੱਚੇ ਯਤੀਮ ਹੋਣ ਤੋਂ ਬਚ ਸਕਦੇ ਨੇ ਤੇ ਸੌਦਾ ਮਹਿੰਗਾ ਨਹੀਂ। ਸੰਖੇਪ ਕਰਾਂ ਬਚਨ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਪਹੁੰਚੇ ਨੇ। ਦਿੱਲੀ ਦੇ ਚਾਂਦਨੀ ਚੌਕ ਵਿੱਚ ਸੱਚੇ ਪਾਤਸ਼ਾਹ ਨੇ ਸ਼ਹਾਦਤ ਦਾ ਜਾਮ ਪੀਤਾ। ਸੋਲਾਂ ਨਵੰਬਰ, ਖਿਮਾ ਕਰਿਓ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦੇ ਦਿਨ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਿਆ। ਸਪੁਰਦ ਕਰ ਦਿੱਤਾ ਸਤਿਗੁਰੂ ਗੁਰੂ ਗੋਬਿੰਦ ਰਾਏ ਦੇ ਹੱਥਾਂ ਵਿੱਚ। ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ, ਹੱਥਾਂ ਵਿੱਚ ਗੁਰਦੇਵ ਪਿਤਾ ਦਾ ਸੀਸ, ਤੇ ਭਾਈ ਜੈਤਾ ਜੀ ਤੇ ਇੱਕ ਸਵਾਲ ਕੀਤਾ, ਜੈਤਿਆ ਜਦੋਂ ਦਿੱਲੀ ਵਿੱਚ ਜ਼ਾਲਮ ਔਰੰਗਜ਼ੇਬ ਦੇ ਹੁਕਮ ਨਾਲ ਗੁਰਦੇਵ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਤੇ ਤੇਗ ਚੱਲੀ, ਦਿੱਲੀ ਵਿੱਚ ਸਿੱਖਾਂ ਦੀ ਗਿਣਤੀ ਕਿੰਨੀ ਕੁ ਸੀ? ਆਹਾ, ਭਾਈ ਜੈਤਾ ਜੀ ਦਾ ਮਨ ਭਰ ਆਇਆ। ਆਖਣ ਲੱਗੇ, ਗੁਰਦੇਵ ਇੱਕ ਦਿੱਲੀ ਨਹੀਂ ਕਈ ਦਿੱਲੀਆਂ ਇਕੱਠੀਆਂ ਹੋਈਆਂ ਸਨ, ਹਜੂਮ ਬਹੁਤ ਵੱਡਾ ਜੁੜਿਆ ਸੀ, ਇਕੱਠ ਬੜਾ ਸੀ। ਕੁਝ ਲੋਕ ਅੱਖਾਂ 'ਚੋਂ ਅਥਰੂ ਕੇਰਦੇ ਸਨ, ਭੁੱਬਾਂ ਮਾਰ ਮਾਰ ਕੇ ਰੋ ਰਹੇ ਸਨ। ਕੁਝ ਲੋਕ ਤਮਾਸ਼ਬੀਨ ਇਕੱਠੇ ਹੋਏ ਸਨ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਤੀ ਗੋਬਿੰਦ ਰਾਏ, ਗੁਰੂ ਗੋਬਿੰਦ ਰਾਏ ਜੀ ਦਾ ਸਵਾਲ ਹੈ ਭਾਈ ਜੈਤਾ ਜੀ ਤੇ ਵੀ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਤੇ ਤੇਗ ਚੱਲੀ ਹੈ, ਸਿੱਖਾਂ ਦੀ ਗਿਣਤੀ ਕਿੰਨੀ ਸੀ ਦਿੱਲੀ ਵਿੱਚ? ਭਾਈ ਜੈਤਾ ਜੀ ਕਹਿੰਦੇ ਨੇ, ਪਾਤਸ਼ਾਹ ਇਕੱਠ ਬੜਾ ਸੀ, ਲੇਕਿਨ ਸਭ ਦੇ ਚਿਹਰੇ ਮੋਹਰੇ, ਸਭ ਦੀ ਸ਼ਕਲ ਸ਼ਬਾਹਤ ਇੱਕੋ ਜਿਹੀ ਸੀ, ਪਾਤਸ਼ਾਹ ਪਹਿਚਾਣ ਨਹੀਂ ਸੀ ਆ ਰਹੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਦੁਨੀਆ ਦੇ ਤਖਤੇ ਤੇ ਐਸਾ ਖਾਲਸਾ ਸਾਜ ਦਿਆਂਗਾ। ਮੈਂ ਜ਼ਿਕਰ ਕਰਕੇ ਆਇਆ ਵੀ ਕਿਉਂ ਸਾਜਿਆ ਖਾਲਸਾ, ਇਹਦੇ ਪਿਛੋਕੜ ਵਿੱਚ ਕਾਰਨ ਕੀ ਸੀ, ਮੈਂ ਕਾਰਨ ਦੱਸਣ ਲੱਗਾ। ਜਦੋਂ ਭਾਈ ਜੈਤਾ ਜੀ ਨੇ ਆਖਿਆ ਨਾ, ਸੱਚੇ ਪਾਤਸ਼ਾਹ ਦਿੱਲੀ ਵਿੱਚ ਇਕੱਠ ਬੜਾ ਸੀ ਲੇਕਿਨ ਪਹਿਚਾਣ ਨਹੀਂ ਸੀ ਆ ਰਹੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜੈਤਿਆ ਦੁਨੀਆ ਦੇ ਤਖਤੇ ਤੇ ਇੱਕ ਐਸਾ ਖਾਲਸਾ ਸਾਜ ਦਿਆਂਗਾ ਜਿਹੜਾ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚ ਖਲੋਤਾ ਹੋਵੇ, ਉਹਦੀ ਪਹਿਚਾਣ ਵੱਖਰੀ ਹੋਵੇਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰ ਕਰਦੀ ਛੋਟੀ ਜੀ ਤੇਗ ਸੂਤੀ ਤੇ ਜਿਹੜੇ ਬਚਨ ਆਖੇ, ਕਹਿੰਦੇ ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ, ਮੈਂ ਬਿਜਲੀ ਨਚਾਊਂ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜੂੰ, ਮੈਂ ਇੱਕ ਧਾਰ ਅੱਗੇ ਬਾਈ ਧਾਰਾਂ ਨੂੰ ਰੋੜੂੰ, ਮੈਂ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਮੂੰਹ ਤੇ ਲਿਆਉਣੇ ਨੇ ਹਾਸੇ, ਉਹ ਜਿਹੜੇ ਕੰਮ ਰਹਿ ਗਏ ਕਲਮ ਤੋਂ ਅਧੂਰੇ ਉਹ ਕਰਨੇ ਮੈਂ ਚਾਹੁੰਨਾ ਕਿਰਪਾਨ ਨਾਲ ਪੂਰੇ, ਮੈਂ ਤੱਕੜੀ ਵਾਲੇ ਹੱਥਾਂ ਵਿੱਚ ਤੇਗਾਂ ਫੜਾਊਂ, ਮੈਂ ਰਾਣਾ ਰੰਗ ਪੈਰਾਂ ਵਿੱਚ ਪੈਣਾ ਵਰਤਾਊਂ, ਮੈਂ ਕਿਸ਼ਤੀ ਨਚਾਊਂ ਤੂਫਾਨਾਂ ਦੇ ਉੱਤੇ, ਮੈਂ ਕਬਰਾਂ ਚੋਂ ਮੁਰਦੇ ਜਗਾਉਣੇ ਨੇ ਸੁੱਤੇ, ਮੈਂ ਐਸੀ ਭਰੂੰ ਪੰਛੀ ਦੇ ਖੰਭਾਂ ਵਿੱਚ ਸ਼ਕਤੀ ਜੋ ਉੱਡ ਕੇ ਉਡਾ ਦੇਵੇ ਬੰਬਾਂ ਦੀ ਸ਼ਕਤੀ।
ਕਿਰਪਾਨ ਨਾ ਪੂਰੇ,
ਹੋਰ ਸਾਰੀ ਦੁਨੀਆ ਹੋਈ ਏ ਪਿਆਰ ਚੋਂ ਪੈਦਾ, ਐ ਪਰ ਜੈਤਾ ਜੀ ਮੈਂ ਕਰਾਂਗਾ ਸਿੰਘ ਸੂਰੇ ਤਲਵਾਰ ਚੋਂ ਪੈਦਾ।
ਤਲਵਾਰ ਚੋਂ ਪੈਦਾ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੈਤਿਆ ਦੁਨੀਆ ਦੇ ਤਖਤੇ ਤੇ ਐਸਾ ਖਾਲਸਾ ਸਾਜ ਦਿਆਂਗਾ ਜਿਹਦੀ ਚਮਕ ਦਮਕ ਦੁਨੀਆ ਨਾਲੋਂ ਵੱਖਰੀ ਹੋਵੇਗੀ, ਜਿਹਦਾ ਕਾਰਜ ਖੇਤਰ ਵੱਖਰਾ ਹੋਵੇਗਾ, ਜਿਹਦੀ ਪਹਿਚਾਣ ਵੱਖਰੀ ਹੋਵੇਗੀ, ਹਜ਼ਾਰਾਂ ਨਹੀਂ ਲੱਖਾਂ ਵਿੱਚ ਖਲੋਤਾ ਹੋਵੇ ਉਹਦੀ ਪਹਿਚਾਣ ਵੱਖਰੀ ਹੋਵੇਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੌ ਸਾਲ ਦੀ ਉਮਰ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸੀਸ ਦਾ ਕਰਕੇ ਸੰਸਕਾਰ, ਖਾਲਸਾ ਪੰਥ ਦੀ ਸਿਰਜਣਾ ਦਾ ਇਕਰਾਰ ਭਾਈ ਜੈਤਾ ਜੀ ਦੇ ਨਾਲ ਕਿਹੜੇ ਸ਼ਬਦਾਂ ਰਾਹੀਂ ਕਰਦੇ ਨੇ, ਉਹਨਾਂ ਲਾਈਨਾਂ ਦਾ ਜ਼ਿਕਰ ਮੁੱਲਾਂਪੁਰ ਵਾਲਾ ਢਾਡੀ ਜੱਥਾ ਹੈ, ਇਉਂ ਬੇਨਤੀ ਕਰਦਾ ਹੈ ਜੀ।
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ।
ਲੈ ਕੇ ਤੇ ਬੁੱਕਲ ਵਿੱਚ ਭਾਈ ਜੈਤੇ ਨੂੰ ਗੁਰੂ ਜੀ ਉਚਾਰਦੇ, ਲੈ ਕੇ ਤੇ ਬੁੱਕਲ ਵਿੱਚ ਭਾਈ ਜੈਤੇ ਨੂੰ ਗੁਰੂ ਜੀ ਉਚਾਰਦੇ, ਆਉਣ ਵਾਲੇ ਸਮੇਂ ਵਿੱਚ ਜੌਹਰ ਦਿਖਾਉਣੇ ਤੈਨੂੰ ਤਲਵਾਰ ਦੇ।
ਉਹ ਹੇਮਕੁੰਟੀ ਉੱਤੇ ਜਿਵੇਂ ਸੋਭਦਾ ਏ ਸਪਤ ਸਰੰਗ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ,
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ। ਉਹ ਤਨ ਉੱਤੇ ਨੀਲਾ ਬਾਣਾ, ਮੁੱਖ ਉੱਤੇ ਦਾਣਾ ਅਤੇ ਮੁੱਛਾਂ ਕੁੰਡੀਆਂ, ਜੰਗ ਦਾ ਮੈਦਾਨ ਵਿੱਚ ਵੈਰੀਆਂ ਦੀਆਂ ਕਰੂ ਉਹ ਤੇਗਾਂ ਖੁੰਡੀਆਂ, ਜੰਗ ਦਾ ਮੈਦਾਨ ਵਿੱਚ ਜ਼ਾਲਮਾਂ ਦੀਆਂ ਕਰੂ ਉਹ ਤੇਗਾਂ ਖੁੰਡੀਆਂ।
ਉਹ ਦੁਨੀਆ ਦੇ ਲੋਕ ਤੱਕ ਆਖਣਗੇ ਉਸ ਨੂੰ ਨਿਹੰਗ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ,
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ। ਜ਼ਾਲਮਾਂ ਦਾ ਰਾਜ ਜਦ ਦੁਖੀ ਲੋਕਾਂ ਦੀ ਆਤਮਾ ਨੂੰ ਭਿੰਜ ਦੂ, ਜ਼ਾਲਮਾਂ ਦਾ ਰਾਜ ਜਦ ਦੁਖੀ ਲੋਕਾਂ ਦੀ ਆਤਮਾ ਨੂੰ ਭਿੰਜ ਦੂ, ਫੇਰ ਮੇਰਾ ਸਿੰਘ ਦੁਖੀਆਂ ਦੀ ਜੜ ਨੂੰ ਖੂਨ ਨਾਲ ਸਿੰਜ ਦੂ।
ਟੁੱਟਣੀ ਨਾ ਫੇਰ ਚਰਵਾਣਿਆਂ ਨੇ ਲੋਕਾਂ ਵੱਲ ਡਿੰਗ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ,
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ।
ਹੋ ਕੇਸਰੀ ਨਿਸ਼ਾਨ ਬੋਲੇ ਸੋਨਿਹਾਲ ਉਸ ਦਾ ਜਕਾਰਾ ਹੋਊਗਾ, ਕੇਸਰੀ ਨਿਸ਼ਾਨ ਬੋਲੇ ਸੋਨਿਹਾਲ ਉਸ ਦਾ ਜਕਾਰਾ ਹੋਊਗਾ, ਧਰਮ ਦਾ ਬੀਜ ਉਹ ਤਾਂ ਕੁੱਟ ਕੁੱਟ ਕੇ ਦਿਲਾਂ 'ਚ ਪਰੋਊਗਾ।
ਉਹ ਜ਼ੁਲਮਾਂ ਦੀ ਵਾੜ ਕਰ ਖੜੀ ਜਿਹੜੀ ਪੁੱਟਣੀ ਉਹ ਝੰਗ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ,
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ। ਸੁੰਮਣ ਮੱਖਣ ਅਤੇ ਸ਼ੇਰ ਗਾਉਣਗੇ ਇਸ ਦੀ ਬਹਾਦਰੀ, ਚੱਲੂ ਨਾ ਕਦਾ ਵੀ ਹਰ ਦਾ ਵਗੈਰਾ ਤੋਂ ਆਪਣੀ ਨਰਾਦਰੀ, ਚੱਲੂ ਨਾ ਕਦਾ ਵੀ ਹਰ ਦਾ ਵਗੈਰਾ ਤੋਂ ਆਪਣੀ ਨਰਾਦਰੀ।
ਉਹ ਕੱਢੂ ਇਹ ਤਿੱਖੀ ਸ਼ਮਸ਼ੀਰ ਨਾਲ ਜ਼ਾਲਮਾਂ ਦੇ ਵਿੰਗ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ,
ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ, ਮਾਰੂ ਚਮਕਾਰੇ ਲੱਖਾਂ ਦੇ ਇਕੱਠ ਚੋਂ ਮੇਰਾ ਸਿੰਘ ਜੈਤਿਆ। ਹੋ
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੈਤਾ ਜੀ ਦੇ ਨਾਲ ਇਕਰਾਰ ਕੀਤਾ, ਜੈਤਿਆ ਦੁਨੀਆ ਦੇ ਤਖਤੇ ਤੇ ਐਸਾ ਖਾਲਸਾ ਸਾਜ ਦਿਆਂਗਾ ਜਿਹਦੀ ਹੋਂਦ, ਜਿਹਦੀ ਚਮਕ ਦਮਕ, ਜਿਹਦਾ ਕਾਰਜ ਖੇਤਰ, ਜਿਹਦੀ ਰੂਪ ਰੇਖਾ ਦੁਨੀਆ ਨਾਲੋਂ ਵੱਖਰੀ ਹੋਵੇਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਦੇਵ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਕੀਤਾ ਹੈ। ਦੁਨੀਆ ਤੇ ਸ਼ਹੀਦ ਬੜੇ ਹੋਏ, ਸ਼ਹੀਦਾਂ ਦੇ ਜਿਸਮ ਦੇ ਵੱਖ-ਵੱਖ ਟੁਕੜੇ ਵੀ ਹੋਏ। ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਆ, ਬੰਦ-ਬੰਦ ਕੱਟੇ ਗਏ।
ਲੇਕਿਨ ਵਾਹਦ ਇੱਕੋ ਇੱਕ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਜਿਨ੍ਹਾਂ ਦੇ ਜਿਸਮ ਦਾ ਸੰਸਕਾਰ ਦੋ ਥਾਂ ਹੋਇਆ। ਪਾਤਸ਼ਾਹ ਦੇ ਧੜ ਦਾ ਸੰਸਕਾਰ ਦਿੱਲੀ ਭਾਈ ਲੱਖੀ ਸ਼ਾਹ ਵਣਜਾਰਾ ਦੇ ਘਰ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਸ਼੍ਰੀ ਅਨੰਦਪੁਰ ਸਾਹਿਬ ਦੇ ਪਾਵਨ ਅਸਥਾਨ ਤੇ। ਸਮਾਂ ਹੋ ਗਿਆ, ਸਮਾਪਤੀ ਕਰਨ ਲੱਗਾ। ਸਾਡੇ ਤੋਂ ਬਾਅਦ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਮੰਡ ਆਪਣੇ ਕਵੀਸ਼ਰੀ ਜਥੇ ਸਮੇਤ ਪਹੁੰਚ ਚੁੱਕੇ ਨੇ। ਸਮੇਂ ਦੀ ਕੁਤਾਹੀ ਕਰਨਾ ਮੇਰੇ ਜੀਵਨ ਦਾ ਹਿੱਸਾ ਨਹੀਂ, ਲੇਕਿਨ ਮੈਂ ਜ਼ਿਕਰ ਕਰ ਰਿਹਾ ਸੀ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਿਸਮ ਦਾ ਸੰਸਕਾਰ ਦੋ ਥਾਂ। ਇੱਕ ਕਵੀ ਆਸਥਾ ਪ੍ਰਗਟ ਕਰਦਾ ਹੈ, ਸ਼ਰਧਾ ਪ੍ਰਗਟ ਕਰਦਾ ਹੈ। ਉਹ ਕਵੀ ਲਿਖਦਾ ਹੈ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਤੇਰਾ ਪੂਰਾ ਸਤਕਾਰ ਨਹੀਂ ਹੋ ਸਕਿਆ। ਰਾਗੀਆਂ, ਢਾਡੀਆਂ, ਕਵੀਆਂ, ਪ੍ਰਚਾਰਕਾਂ ਤੋਂ ਤੇਰਾ ਪੂਰਾ ਵਿਸਥਾਰ ਨਹੀਂ ਹੋ ਸਕਿਆ। ਪੁੱਤ ਕਿਸੇ ਪਾਸੇ, ਪੋਤੇ ਕਿਸੇ ਪਾਸੇ, ਤੇਰਾ ਇਕੱਠਾ ਪਰਿਵਾਰ ਨਹੀਂ ਹੋ ਸਕਿਆ। ਸੀਸ ਕਿਸੇ ਪਾਸੇ, ਧੜ ਕਿਸੇ ਪਾਸੇ, ਤੇਰਾ ਇੱਕ ਥਾਂ ਸੰਸਕਾਰ ਨਹੀਂ ਹੋ ਸਕਿਆ। ਨੀਅਤ ਕੀਤਾ ਵਕਤ ਆਪਣੀ ਮੰਜ਼ਿਲ ਤੇ ਪਹੁੰਚ ਚੁੱਕਾ ਹੈ। ਤੁਸਾਂ ਨੇ ਸਨਮਾਨ ਕੀਤਾ। ਮੈਂ ਤੁਹਾਡੇ ਸਭ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਕੇ ਪਾਵਨ ਚਰਨਾਂ ਵਿੱਚ ਅਰਦਾਸ ਕਰਦਾ। ਮੇਰੇ ਕੋਲੋਂ ਬੋਲਦਿਆਂ ਕਿਸੇ ਪ੍ਰਕਾਰ ਦੀ ਕੋਈ ਗਲਤੀ, ਕੋਈ ਭੁੱਲ, ਕੋਈ ਊਣਤਾਈ ਜੇ ਤੁਹਾਨੂੰ ਨਜ਼ਰ ਆਈ ਤੇ ਖਿਮਾ ਕਰਿਓ। ਫਤਿਹ ਪ੍ਰਵਾਨੋ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।